ਸੋਸ਼ਲ ਮੀਡੀਆ ਤੋਂ ਕੁਝ ਹੀ ਦਿਨਾਂ ਵਿੱਚ ਮਸ਼ਹੂਰ ਹੋਏ ਹਰਮਨ ਚੀਮੇ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਲਾਈਵ ਅਖਾੜਾ ਲਗਾਇਆ ਹੈ ਫੇਸਬੁਕ ਤੋਂ ਬਾਅਦ ਹੁਣ ਚੀਮੇ ਨੇ ਪੰਜਾਬੀ ਦੇ ਨਾਮਵਰ ਗਾਇਕ ਖਾਨ ਸਾਹਿਬ ਦੇ ਨਾਲ ਸਟੇਜ ਸਾਂਝੀ ਕੀਤੀ ਹੈ ਜਦੋਂ ਹੀ ਚੀਮਾ ਨੇ ਗਾਉਣਾ ਸ਼ੁਰੂ ਕੀਤਾ ਤਾਂ ਉਸਦੇ ਫੈਨ ਨੇ ਚੀਕਾਂ ਮਾਰ ਕੇ ਚੀਮੇ ਦਾ ਹੌਸਲਾ ਵਧਾਇਆ ਹੁਣ ਬਹੁਤ ਹੋ ਗਿਆ ਇੰਤਜ਼ਾਰ ਤੁਸੀਂ ਵੀ ਸੁਣੋ ਚੀਮੇ ਦਾ ਲਾਈਵ ਅਖਾੜਾ ਫਿਰਦੀ ਹੈ ਵਿਆਹ ਵਾਤੇ ਮੁੰਡਾ ਰੱਬ ਦੀ ਉਹ ਕਹਿੰਦੀ ਚੰਗਾ ਜਾ ਦੇਵਾਦਾ ਉਹ ਦਿਲ ਕੜਦਾ ਸ਼ਹਿਰ ਮਟਿਆਰ ਦਾ ਤੂੰ ਪੰਗੇ ਜੱਟਾਂ ਦੇ ਮੁੰਡੇ ਨਾ ਲੈਂਦੀ ਜਾਣ ਜਾਣ ਕੇ ਉਹ ਕਿਹਨਾ ਜਿੰਦਾ ਯਾਰਾ ਤੋ ਜਾਣਵਾ ਦਾ ਉਹ ਯਾਰ ਐਦਾਂ ਨਰੇ ਖੜੇ ਜਿਵੇਂ ਕੜੇ ਹੁੰਦੇ ਉਹ ਜੂਦੇ ਉਹ ਜ ਲਿੱਚਾ ਕਿਉਂ ਨੂੰ ਛੱਡੀਏ ਨਾ ਟੋਡੀ ਦੇ ਉਹ ਲਾਇਆ ਦੱਬ ਵਿੱਚ ਮੈਂ ਕਿਨਾ ਮੱਜਟਾ ਦੇ ਉਹ ਜਿਹੜਾ ਤੱਤੀਆਂ ਤਸੀਹਾਂ ਨੂੰ ਮੈਂ ਠਾਰਦਾ ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੰਗੀ ਜਾਣ ਜਾਣ ਕੇ ਹੋ ਚੀਮਾ ਫਿਰਦਾ ਯਾਰਾਂ ਤੋਂ ਜਹਾਨਵਾਰ ਦਾ ਥੈਂਕ ਯੂ ਸੋ ਮੱਚ ਲਵ ਯੂ ਆਲੂ ਥੈਂਕ ਯੂ ਜਲੰਧਰ ਜਲੰਧਰ